ਭਾਜੀ, ਮੈਂ ਨਾ ਆਟੋ ਚਲਾਉਂਦਾ ਪਟਿਆਲੇ ਦੇ ਵਿੱਚ, ਤੇ ਪਲੀਜ਼, ਪਲੀਜ਼, ਮੇਰੀ ਗੱਲ ਤਾਂ ਸੁਣ ਲਓ। ਤੇ ਇਹ ਨਾ ਜਦੋਂ ਕਿਸਾਨ ਅੰਦੋਲਨ ਲੱਗਿਆ ਸੀਗਾ ਜੀ, ਮੈਂ ਖੱਤਰੀ ਪਰਿਵਾਰ ਨੂੰ ਬਿਲੋਂਗ ਕਰਦਾ ਜੀ। ਮੈਂ ਤੇ ਮੇਰੀ ਜਨਾਨੀ 2 ਮਹੀਨੇ ਲਾ ਕੇ ਆਏ ਤੇ ਜੀ ਉੱਥੇ, ਵੀ ਲੋਕਡਾਊਨ ਚ ਅਸੀਂ ਕਹਿੰਦੇ ਕਿਸਾਨ ਦਾ ਅਸੀਂ ਵੀ ਨਾਲ ਹੈ। ਹੁਣ ਮੈਂ ਖੜਿਆ ਸੀਗਾ ਤੇ ਤਿੰਨ ਭਾਈ ਸਾਹਿਬ ਆ ਰਹੇ ਸੀ। ਮੈਂ ਕਿਹਾ ਜੀ ਕਿੱਥੇ ਜਾਣਾ? ਕਹਿੰਦੇ ਮੋਰਚਾ ਲਗਾ ਵਾ। ਮੈਂ ਕਿਹਾ ਜੀ ਆਓ ਬੈਠੋ, ਇਹ ਸੇਵਾ ਅਸੀਂ ਕਰਾਂਗੇ। ਤੁਸੀਂ ਪੁੱਛ ਸਕਦੇ ਹੋ, ਮੈਂ ਉਹਨਾਂ ਨੂੰ ਹੱਥ ਜੋੜੇ। ਮੈਂ ਕਿਹਾ ਤੁਹਾਨੂੰ ਕਦੇ 2, 4, 5, 10, 20, 100 ਵੀ ਆਟੋ 'ਚ ਹੋਏ, ਮੈਂ ਕਿਹਾ ਅਸੀਂ ਭੇਜਾਂਗੇ ਫ੍ਰੀ ਸੇਵਾ, ਇਹ ਆਪਣੇ ਵੱਲੋਂ ਜਿੰਨੀ ਕੁ ਬਾਬੇ ਨੇ ਬਖਸ਼ੀ ਹੋਈ ਹੈ। ਉਸ ਦਿਨ ਰਾਤ ਨੂੰ ਜੀ ਮੈਂ ਪੇਸ਼ੈਂਟ ਛੱਡ ਕੇ ਆਇਆ ਸੀਗਾ ਰਜਿੰਦਰਾ ਹਸਪਤਾਲ ਦੇ ਵਿੱਚ। ਤਾਂ ਮੈਨੂੰ ਪਤਾ ਸੀਗਾ ਵੀ ਮਤਲਬ ਮੇਰੇ ਥੋੜੇ ਢਿੱਲੇ ਮੱਠੇ ਰਹਿੰਦੇ, ਛੋਟਾ ਭਰਾ ਦਾ ਐਕਸੀਡੈਂਟ ਹੋਇਆ ਵਾ। ਤੇ ਮੈਂ ਕਿਹਾ ਚਲੋ ਉਰੀ ਚਾਹ ਪਾਣੀ ਪੀ ਜੰਨੇ ਆ। ਤੇ ਮੈਂ ਉੱਥੇ ਗਿਆ, ਦੇਖਦਾ ਜੀ ਇੱਕ ਅੰਕਲ ਖੜੇ ਨੇ, ਇੱਕ ਮੁੰਡਾ ਸੀਗਾ। ਤੇ ਉਹਨਾਂ ਤੇ ਜਦ ਹੱਥ ਚੱਕਿਆ ਗਿਆ ਨਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲਬਾਤ ਨਹੀਂ ਹੈਗੀ। ਉਹ ਬੰਦੇ ਨੂੰ ਮੈਂ ਜਾਣਦਾ ਨਹੀਂ ਜੀ, ਜਿਹੜੇ ਅੰਕਲ ਸੀਗੇ ਜੀ, ਮੈਨੂੰ ਅਗਲੇ ਦਿਨ ਪਤਾ ਚੱਲਿਆ ਜਾਂਦਾ ਵੀ ਫੌਜੀ ਸਾਹਿਬ ਸੀਗੇ। ਮੈਨੂੰ ਬੜੀ ਤਕਲੀਫ ਹੋਈ, ਮੈਂ ਉਹਨਾਂ ਨੂੰ ਕਿਹਾ ਵੀ। ਉਹ ਜਿਹੜਾ ਬੰਦਾ ਸੀਗਾ, ਮੈਂ ਕਿਸੇ ਤੋਂ ਨਹੀਂ ਡਰਦਾ ਜੀ, ਸਿਵਾਏ ਆਪਣੇ ਮਾਂ-ਬਾਪ ਤੋਂ, ਅਕਾਲ ਪੁਰਖ ਤੋਂ, ਗਰਦਨ ਕੱਟਣ ਵਾਲੀ ਮਨਜ਼ੂਰ ਹੈ। ਉਹ ਬੰਦੇ ਨਾਲ ਧੱਕਾ ਹੋਇਆ, ਫੌਜੀ ਬੰਦੇ ਨਾਲ, ਉਹਤੇ ਹੱਥ ਚੱਕਿਆ ਗਿਆ, ਉਹਦਾ ਬੇਟਾ ਸੀਗਾ ਜੀ। ਕਿੱਡੇ ਦੁੱਖ ਦੀ ਗੱਲ ਹੈ। ਇਹ ਤਾਂ ਮੈਨੂੰ ਪਤਾ ਤਾਂ ਚੱਲਿਆ ਜੇ ਉਹ ਬੰਦੇ ਮੈਨੂੰ ਨਾ ਮਿਲਦੇ, ਮੈਂ ਉਰੇ ਆਉਂਦਾ ਨਾ। ਉਹ ਬੰਦੇ ਦਾ ਕੋਈ ਕਸੂਰ ਨਹੀਂ ਸੀਗਾ ਜੀ, ਮੈਂ ਮੌਕੇ ਤੇ ਸੀਗਾ, ਮੌਕੇ ਤੇ। ਮੈਂ ਕਹਿ ਰਿਹਾ, ਮੈਂ ਦੱਸਾਂਗਾ ਜੀ ਕਿਹੜੇ ਬੰਦੇ ਦੀ। ਉਹ ਦੇਖੋ ਜੀ, ਫੌਜੀ ਸਰਹੱਦਾਂ ਤੇ ਖੜਦੇ ਆ, ਆਪਾਂ ਤਾਂ ਰੋਟੀ ਖਾ ਰਹੇ ਆ। ਉਹ ਆਹ ਲੋਕ ਨਹੀਂ ਹੋਣਗੇ, ਆਪਾਂ ਕਿੱਥੇ ਰੋਟੀ ਖਾ ਲਾਂਗੇ? ਜਵਾਨ ਜਵਾਨ ਬੰਦੇ ਮਰਦੇ ਆ ਯਾਰ, ਜਵਾਨ ਜਵਾਨ ਬੰਦੇ। ਤੁਸੀਂ ਉਹ ਬੰਦੇ ਤੇ ਚੱਕ ਕੇ ਲੱਪੜ ਮਾਰਤਾ ਯਾਰ, ਕੋਈ ਗੱਲ ਬਣਦੀ ਹੈ ਯਾਰ? ਗਲਤ ਹੋਇਆ ਬੰਦੇ ਨਾਲ ਜੀ, ਮੇਰੇ ਅੱਖਾਂ ਸਾਹਮਣੇ ਹੋਇਆ। ਜੇ ਉਹ ਕਹਿੰਦੇ ਉਹਨਾਂ ਦਾ ਲੱਪੜ ਨਹੀਂ ਮਾਰਿਆ ਗਿਆ, 24 ਟਾਈਮ ਕੈਮਰੇ ਚੱਲਦੇ ਉੱਥੇ ਬਾਈ ਜੀ, ਤੁਸੀਂ ਫੁਟੇਜ ਕਢਾ ਲਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਹੁਣ ਵੀ ਕਹਿ ਰਿਹਾ ਜੀ, ਮੇਰੀ ਗੱਲ ਝੂਠ ਲੱਗੇ, ਮੈਂ ਚੌਂਕ 'ਚ ਗਰਦਨ ਕਟਾਵਾਂਗਾ ਜੀ, ਚੌਂਕ ਤੁਹਾਡਾ ਹੋਏਗਾ, ਸਿਰ ਮੇਰਾ ਹੋਊ। ਮੈਂ ਦਾਅਵੇ ਨਾਲ ਕਹਿ ਰਿਹਾ ਬਾਈ ਜੀ, ਦਾਅਵੇ ਨਾਲ। ਠੀਕ ਹੈ ਜੀ।
ਇੱਕ ਗੱਲ ਦੱਸੋ ਭਰਾ ਜੀ, ਇਹ ਮਾਈਕ ਦੇ ਉੱਪਰ ਹੀ, ਜਿਸ ਤਰ੍ਹਾਂ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ ਦਾਰੂ ਪੀ ਰਹੇ ਸੀ, ਕੀ ਇਹ ਸੱਚ ਹੈ ਜਾਂ ਝੂਠ ਹੈ?
ਤੁਸੀਂ ਵੀਰ ਜੀ, ਮੇਰੀ ਇੱਕ ਬੇਨਤੀ ਹੈ, ਤੁਸੀਂ ਕਦੇ ਵੀ ਚਲੇ ਜਾਣਾ, ਅਸੀਂ ਵੀ ਪਹਿਲੇ ਉੱਥੇ ਜਾਂਦੇ ਹੁੰਦੇ ਸੀਗੇ ਰੋਟੀ ਪਰਾਂਠੇ ਪਰੂੰਠੇ ਖਾਣ, ਬਕਾਇਦਾ ਲਿਖ ਕੇ ਲਾਇਆ ਹੋਇਆ, ਪੀਸੀਆਰ ਵਾਲੇ ਘੁੰਮਦੇ ਹੁੰਦੇ ਆ, ਉੱਥੇ ਕੋਈ ਦਾਰੂ ਵਗੈਰਾ ਚੱਲਦੀ ਨਹੀਂ। ਜਿਹਨੂੰ ਮਰਜ਼ੀ ਪੁੱਛ ਲਿਓ, ਸਾਡਾ ਸਟੈਂਡ, ਅਸੀਂ ਉੱਥੇ ਖੜਦੇ ਆ।
ਧੰਨਵਾਦ ਜੀ। ਇਹ ਹੁਣ ਤੁਸੀਂ ਦੇਖ ਲਓ ਕਿ ਇਹ ਜਿਹੜੀ ਪੁਲਿਸ ਨੇ ਝੂਠੀ ਕਾਰਵਾਈ ਪਾਈ ਹੈ। ਕਰੋ ਜੀ ਗੱਲ।
ਉਹ ਕਰ ਲਿਓ।
ਨਹੀਂ, ਨਹੀਂ।
ਕਰ, ਕਰ।
ਜਿਹੜਾ ਕੁੱਟਿਆ ਉਹ ਦੱਸੋ ਕਿਵੇਂ?
ਇਹ ਉਹ ਤਾਂ ਮੈਂ ਕਹਿ ਰਿਹਾ ਜੀ, ਉਹਨਾਂ ਨੂੰ ਮਾਰੇ, ਲੱਪੜ ਮਾਰੇ, ਕਹਿ ਤਾਂ ਰਿਹਾ ਤੁਹਾਨੂੰ। ਇਹਨਾਂ ਨੇ ਕੁਛ ਨਹੀਂ।
ਇੱਧਰ ਆ, ਮੇਰੇ ਨਾਲ ਆ ਕੇ ਬੈਠ, ਇੱਧਰ ਆ ਕੇ ਬੈਠ। ਯਾਰ, ਇੱਕ ਵਾਰ ਦੱਸ ਤੂੰ ਇੱਧਰ।
ਸੋ ਕਰਨਲ ਬਾਠ ਦੀ ਪਤਨੀ ਨੇ
ਪਲੀਜ਼ ਇਸ ਨੂੰ ਬੋਲਣ ਦਿਓ, ਕੋਈ ਵਿੱਚ ਬੋਲੋ ਨਾ। ਇਹ ਸਭ ਤੋਂ ਵੱਡੀ ਗਵਾਹੀ ਹੈ ਸਾਡੇ ਲਈ।
ਜਿਹੜੇ ਗਵਾਹ ਨਾਲ
ਤੇਰਾ ਨਾਮ ਦੱਸ ਔਰ ਤੂੰ ਜੋ ਦੇਖਿਆ ਸੀ ਉਹ ਦੱਸ, ਸੱਚ ਦੱਸੀ, ਝੂਠ ਨਹੀਂ।
ਜੀ, ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਡਰਦਾ ਹੁੰਦਾ, ਮੈਂ ਭੈਣ ਮੇਰੇ ਤੁਹਾਡੇ ਕੋਲ ਇਹ ਪਰਮਾਤਮਾ ਨੇ ਸੇਵਾ ਲਾਈ ਹੈ, ਤੁਸੀਂ ਮੇਰੀ ਭੈਣਾਂ ਵਰਗੇ ਹੋ, ਸਮਝ ਰਹੇ ਹੋ ਨਾ ਜੀ? ਇੱਥੇ ਦੇਖ ਲਓ, ਤਾਰਾਪੁਰ ਗੇਟ, ਇੰਜੀਨੀਅਰ ਗੇਟ, ਰਾਵਤ ਗੇਟ, 64 ਬਟਾਲੀਅਨ, 19 ਬਟਾਲੀਅਨ, ਸਾਰੀਆਂ ਮੇਰੀਆਂ ਭੈਣਾਂ ਨੇ ਮੇਰੇ ਫੋਨ 'ਚ ਦੇਖ ਲਓ, ਮੈਂ ਸਟੇਟਸ ਵੀ ਫੌਜੀਆਂ ਦੇ ਪਾਉਣਾ। ਇਹਦਾ ਕਾਰਨ ਪਤਾ ਕੀ ਹੈ ਜੀ? ਇਹਨਾਂ ਕਰਕੇ ਹੀ ਆਪਾਂ ਅੱਜ ਆਪਣੇ ਘਰੇ ਬੜੇ ਆਰਾਮ ਨਾਲ ਬੈਠੇ ਆ, ਰਿਲੈਕਸ। ਇਹ ਨਾ ਹੋਣ ਵਿਚਾਰੇ ਆਪਾਂ, ਮੈਂ 100% ਕਹਿ ਰਿਹਾ ਨਾ, ਉਹ ਅੰਕਲ ਜੀ ਦਾਰੂ ਪੀ ਰਹੇ ਸੀਗੇ ਜੀ, ਮੈਂ ਨਹੀਂ ਉਹਨਾਂ ਨੂੰ ਜਾਣਦਾ, ਮੈਂ ਤਾਂ ਮਿਲਿਆ ਵੀ ਤੁਹਾਨੂੰ ਪਹਿਲੀ ਵਾਰ ਤੁਹਾਨੂੰ ਫੋਨ ਤੇ ਰੱਖਿਆ ਸੀਗਾ, ਤੁਸੀਂ ਰੋ ਰਹੇ ਸੀਗੇ। ਦੂਜੀ ਵਾਰ ਭੈਣ ਮੇਰੇ ਤੁਹਾਨੂੰ ਅੱਜ ਮਿਲ ਰਿਹਾ। ਉਹ ਅੰਕਲ ਕੋਈ ਦਾਰੂ ਦੂਰੂ ਨਹੀਂ ਜੀ ਪੀ ਰਿਹਾ ਸੀਗਾ, ਗਲਤ ਗੱਲ ਹੈ ਜੀ, ਤੁਸੀਂ ਕੈਮਰੇ ਕਢਾ ਲਿਓ। ਪਹਿਲੀ ਗੱਲ ਤੁਹਾਨੂੰ ਲੱਗ ਰਿਹਾ ਨਾ ਵੀ ਅੰਕਲ ਨੇ ਹੱਥ ਚੱਕਿਆ, ਔਰ ਕੌਣ ਆ ਜੂਗੀ ਜੀ ਚੱਕੀ ਜੀ? ਤੁਸੀਂ ਫੋਟੋ ਦਿਖਾ ਲਓ ਥੱਪੜ ਮਾਰਦੇ ਹੋਏ। ਦੂਜੀ ਗੱਲ ਦਾਰੂ, ਇਹ ਗਲਤ ਹੈ ਜੀ, ਸਰਾਸਰ ਉਹਨਾਂ ਨੂੰ ਬਦਨਾਮ ਕਰਿਆ ਜਾ ਰਿਹਾ ਵੀ ਦਾਰੂ ਪੀ ਰਹੇ, ਕੋਈ ਦਾਰੂ ਦੂਰੂ ਨਹੀਂ ਪੀ ਰਹੇ।
ਔਰ ਦੂਜੀ ਗੱਲ ਕਿ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?
ਨਹੀਂ, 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 ਉਹ ਜਿਹੜੇ ਫੌਜੀ ਸਾਹਿਬ ਸੀ ਉਹਨਾਂ ਦੇ ਹੱਥ ਚੱਕਿਆ ਗਿਆ ਸੀ।
ਇਹ ਪ੍ਰੂਫ ਹੋ ਗਿਆ, ਇਹ ਖਰੇ ਖੂਨ ਨੂੰ ਥੱਪੜ ਮਾਰਿਆ, ਮੁੱਕਾ ਮਾਰਿਆ।
ਗਾਲ ਲੱਗ ਭੈਣ, ਆਪਾਂ ਸਾਰੇ ਆਪਣੇ ਭੈਣਾਂ। ਬਾਕੀ ਮੇਰੀ ਗੱਲ ਤਾਂ ਸੁਣੋ, ਦੇਖੋ ਦੀਦੀ, ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂ ਮੈਂ ਕਿਸੇ ਡਰ ਦਬਾਅ ਤੋਂ ਕਿਸੇ ਤੋਂ ਆ ਰਿਹਾ। ਮੇਰੀ ਗੱਲ ਸਮਝ ਰਹੇ ਹੋ ਤੁਸੀਂ ਭੈਣ? ਮੈਂ ਤਾਂ ਇੱਕ ਇਨਸਾਨੀਅਤ ਦੇ ਨਾਤੇ ਉਰੇ ਆਇਆ। ਇਹਨਾਂ ਦੇ ਕਿਸਾਨ ਯੂਨੀਅਨ ਦੇ ਪਿੰਡ ਪੈਂਦਾ ਭਾਖੜਾ ਦੇ ਕੋਲ, ਅਵਤਾਰ ਸਿੰਘ ਜੀ, ਉਹ ਪ੍ਰਧਾਨ ਨੇ। ਅਵਤਾਰ ਤੋਂ ਤੁਸੀਂ ਕੌਰਜਵਾਲ ਤੋਂ ਪਿੰਡ ਹੈ, ਤੁਸੀਂ ਉਹਨਾਂ ਨੂੰ ਪੁੱਛ ਲੈਣਾ ਮੇਰੇ ਬਾਰੇ ਵੀ ਇਹ ਬੰਦਾ ਕਿੱਦਾਂ ਦਾ ਹੈ। ਤੁਹਾਨੂੰ ਬਾਕੀ ਮੈਂ ਕੋਈ ਇਸ ਤੋਂ ਡਰ ਕੇ ਨਹੀਂ ਉਰੇ ਆਇਆ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਮੈਨੂੰ ਕੋਈ ਲਾਲਚ ਨਹੀਂ, ਸਿਰਫ ਇਨਸਾਨੀਅਤ ਪਿੱਛੇ। ਠੀਕ ਹੈ ਨਾ ਜੀ? ਹੋਰ ਦੱਸੋ ਕੀ ਪੁੱਛਣਾ ਮੇਰੇ ਤੋਂ?
ਮੈਨੂੰ ਸੱਚ ਇਹ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ, ਕਿੰਨੀ ਕੁੱਟ ਮਾਰੀ ਸੀ ਇਹਨਾਂ ਨੇ ਇਹ ਦੋ ਬੰਦਿਆਂ ਨੂੰ?
ਜਦੋਂ ਮੈਂ ਤੁਹਾਨੂੰ ਦੱਸ, ਮੇਰਾ ਨਾ ਜੀ ਆਟੋ ਜਿੱਥੇ ਢਾਬਾ ਹੈ ਨਾ, ਢਾਬੇ ਉੱਧਰ ਜਦੋਂ ਮਾਰਿਆ ਗਿਆ ਤਾਂ ਜਦੋਂ ਮੈਂ ਕਿਹਾ, ਮੈਂ ਕਿਹਾ ਸਰਦਾਰ ਬੰਦੇ ਹੱਥ ਚੱਕ ਰਹੇ ਹੈ, ਮੈਨੂੰ ਤਾਂ ਉਹਨਾਂ ਨੂੰ ਪਤਾ ਹੈ ਵੀ ਇਹ ਪਾਗਲ ਹੈ, ਵੀ ਅੜ ਦਿਮਾਗ ਅੜ ਜਾਂਦਾ ਹੁੰਦਾ। ਉਹਨਾਂ ਨੇ ਮੈਨੂੰ ਭਜਾਉਣ ਦੀ ਕਰੀ। ਮੈਂ ਉਹਨੂੰ ਬਕਾਇਦਾ ਕਿਹਾ, ਉਹਦੇ ਜਿਹੜੇ ਵਰਕਰ ਸੀਗੇ, ਮੈਂ ਕਿਹਾ ਤੁਹਾਨੂੰ ਪਤਾ ਮੈਂ ਬੜਾ ਤਕੜਾ ਪਾਗਲ ਹੈ, ਮੈਂ ਕਿਹਾ ਮੈਨੂੰ ਨਾ ਛੇੜੋ। ਉਹਨਾਂ ਨੇ ਮੈਨੂੰ ਫਿਰ ਕਹਿੰਦਾ ਜਾ ਜਾ। ਫੇਰ ਮੈਨੂੰ ਆਪਣਾ ਪਰਿਵਾਰ ਦਾ ਸੀਗਾ ਜੀ ਪਿੱਛੇ, ਮੈਂ ਕਿਹਾ ਘਰ ਦੇ ਬੈਠੇ ਹੋਣੇ, ਵੇਟ ਕਰ ਰਹੇ ਹੋਣੇ, ਮੈਂ ਘਰੇ ਚਲੇ ਗਿਆ। ਅਗਲੇ ਦਿਨ ਜਦੋਂ ਮੈਂ ਆਪਣਾ ਚਲਾਣਾ ਜੀ, ਇਹ ਫੋਨ ਚਲਾਣਾ, ਦੇਖਦਾ ਇਹਦੀ ਭੈਣ ਰੋ ਰਹੀ ਸੀਗੀ, ਮੈਨੂੰ ਉਹਨਾਂ ਦਾ ਐਡਰੈਸ ਨਾ ਪਤਾ ਚੱਲੇ।
ਅੱਛਾ, ਤੂੰ ਉਹਨੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਢਾਬੇ ਵਾਲਾ ਪਹਿਲੇ ਮੇਰੇ ਲਈ ਸਟੇਟਮੈਂਟ ਦੇ ਰਿਹਾ ਸੀ, ਇਹ ਦੱਸ।
ਉਹ ਗੱਲ ਤਾਂ ਦਿਮਾਗ 'ਚ ਚਲੇਗੀ। ਉਹ ਜਿਹੜਾ ਢਾਬੇ ਵਾਲਾ ਮੁੰਡਾ, ਉਹ ਬੜੇ ਫਖਰ ਨਾਲ ਨਾ ਇਹ ਇਹਨਾਂ ਦੀ ਸਪੋਰਟ ਕਰ ਰਿਹਾ ਸੀਗਾ ਪਰਿਵਾਰ ਦੀ। ਅਗਲੇ ਦਿਨ ਜਦੋਂ ਉਸ ਤੋਂ ਅਗਲੇ ਦਿਨ ਉਹ ਕਹਿੰਦਾ ਕਮਾਲ ਹੈ, ਉਹ ਰਾਤ ਨੂੰ ਸਟੇਟਮੈਂਟ ਕਿਹੜੀ ਦੇ ਰਿਹਾ, ਉਹ ਤੋਂ ਅਗਲੇ ਦਿਨ ਕਿਹੜੀ ਦੇ ਰਿਹਾ। ਪਹਿਲੇ ਇਹਨਾਂ ਦੇ ਨਾਲ ਸੀਗਾ, ਅਗਲੇ ਦਿਨ ਅਗਲੇ ਨੇ ਬਿਆਨ ਬਦਲ ਲਏ, ਕਹਿੰਦਾ ਦਾਰੂ ਪੀ ਰਹੇ ਸੀਗਾ ਜਿੱਥੇ। ਦਾਰੂ ਤਾਂ ਪੀਣੇ ਨਹੀਂ ਦਿੰਦੇ ਜੀ ਉੱਥੇ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਔਰ ਸੋਚੋ, ਪਿਓਰ ਪੁੱਤ ਮਾਂ ਨਾਲ ਆਵੇ, ਉਹ ਬੰਦਾ ਤਾਂ ਦਾਰੂ ਨਾਲ ਪੀਏਗਾ ਜੀ? ਉਹ ਅਨਪੜ੍ਹ ਬੰਦਾ ਨਹੀਂ ਆਪਣੇ ਜਵਾਕਾਂ ਅੱਗੇ ਦਾਰੂ ਪੀਂਦਾ ਜੀ। ਸੋਚਣ ਵਾਲੀ ਗੱਲ ਹੈ ਜੀ। ਮੈਂ ਵੀ ਕਰਦਾ ਡਰਿੰਕ, ਕੋਈ ਐਡੀ ਗੱਲ ਨਹੀਂ ਹੈ, ਮੈਂ ਪਰਦਾ ਰੱਖਦਾ ਹਰ ਇੱਕ ਚੀਜ਼ ਤੋਂ। ਉਹ ਮਾੜਾ ਜਿਹਾ ਤਾਂ ਸੋਚ ਲਓ, ਮਾੜਾ ਜਿਹਾ ਤਾਂ ਤਰਸ ਖਾ ਲਓ। ਅੱਗੇ ਬੜਾ ਜ਼ੁਲਮ ਹੋ ਰਿਹਾ ਹੈ, ਇਹ ਜ਼ੁਲਮ ਤੋਂ ਵੱਧ ਕੇ ਸਾਲਾ ਹੋਰ ਗਿਆ ਹੈ। ਹੁਣ ਤਾਂ ਸ਼ਰਮ ਆਉਂਦੀ ਹੈ ਵੀ ਬੰਦਾ ਬਾਜੇ ਟਾਈਮ ਪੁੱਛਦਾ ਹੁੰਦਾ ਨਾ, ਤੁਸੀਂ ਕਿੱਥੋਂ? ਮੈਂ ਨਹੀਂ ਦੱਸਦਾ ਹੁੰਦਾ ਪੰਜਾਬ, ਪਹਿਲਾਂ ਫਖਰ ਨਾਲ ਕਹਿੰਦਾ, ਛਾਤੀ ਚੌੜੀ ਕਰਕੇ। ਮੈਂ ਤੁਹਾਨੂੰ ਹੀ ਦੱਸਾਂ ਸਿੰਘ ਸਾਹਿਬ, ਕਿਹਨੂੰ ਮੈਂ ਤੁਹਾਨੂੰ ਸਿੰਘ ਸਾਹਿਬ ਬੇਨਤੀ ਕਰ ਰਿਹਾ, ਜਿਹੜੀ ਮੈਂ ਚੀਜ਼ ਦੇਖੀ, ਮੈਂ ਆਪਣੇ ਕੋਲੋਂ ਕੋਈ ਨਹੀਂ, ਜਿਹੜਾ ਜੋ ਕੁਝ ਮੈਂ ਦੇਖਿਆ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ। ਬਾਕੀ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਮੈਂ ਲੋਕਲ ਆਟੋ ਚਲਾਉਂਦਾ ਜੀ। ਕਿਸੇ ਆਟੋ ਵਾਲੇ ਨੂੰ ਪੁੱਛ ਲਿਓ ਜੀ ਵੀ ਇਹ ਬੰਦਾ ਕਿੱਦਾਂ ਦਾ ਜੀ। ਜਿੱਦਾਂ ਸੜਕਾਂ ਤੇ ਕੋਈ ਆਹ ਪਿਛਲੇ ਹਫ਼ਤੇ ਇੱਕ ਐਕਸੀਡੈਂਟ ਹੋਇਆ, ਉਹ ਲੇਡੀ ਨੂੰ ਮੈਂ ਚੱਕ ਕੇ ਲੈ ਕੇ ਗਿਆ ਸੀਗਾ ਜੀ। ਚਲੋ ਇਹ ਤਾਂ ਸੇਵਾ ਹੁੰਦੀ ਕਿਤਨਾ, ਪਰ ਇਹ ਗਲਤ ਹੋਇਆ ਪਰਿਵਾਰ ਨਾਲ, ਬਹੁਤ ਜ਼ਿਆਦਾ ਗਲਤ ਹੋਇਆ। ਧੱਕਾ ਜਿਹਨੂੰ ਕਹਿੰਦੇ ਆ, ਸ਼ਰੇਆਮ ਧੱਕਾ, ਸ਼ਰੇਆਮ ਧੱਕਾ। ਇਹ ਸੋਚੋ, ਇੱਕ ਕਰਨਲ ਬੰਦੇ ਨਾਲ ਆਹ ਹੋ ਰਿਹਾ, ਉਹ ਆਮ ਬੰਦੇ ਤੋਂ ਤਾਂ ਮਲੀਆਮੇਟ ਕਰ ਦਿੰਦੇ ਹੋਣੇ ਇਹ। ਜੇ ਕਰਨਲ ਬੰਦੇ ਨਾਲ ਆਹ ਕੁਝ ਹੋ ਰਿਹਾ ਹੈ ਤਾਂ ਆਮ ਬੰਦੇ ਨਾਲ ਕੀ ਹੋਊਗਾ? ਜਾਣਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ।